ਹੈਲੋ ਜੀ, sat Sri akal ji. ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ। ਉਮੀਦ ਆ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਟਾਈਮ ਹੈਗਾ ਜੀ ਸਵੇਰ ਦਾ, ਸਵੇਰ ਦੇ ਇੱਥੇ 3:30 ਦਾ ਟਾਈਮ ਆ, ਅੰਮ੍ਰਿਤ ਵੇਲੇ ਦਾ ਟਾਈਮ ਆ। ਅਤੇ ਆਪਾਂ ਲੱਗ ਗਏ ਸੀਗੇ ਇੱਥੇ, ਮੈਂ ਨਹਾ ਧੋ ਕੇ ਆਪਣਾ ਆ ਗਈ ਸੀਗੀ ਰਸੋਈ ਦੇ ਵਿੱਚ ਅਤੇ ਹੁਣ ਮੈਂ ਲੱਗੀ ਸੀ ਇੱਥੇ ਦੇਗ ਬਣਾਉਣ, ਕਿਉਂਕਿ ਅੱਜ ਆਪਣੀ ਗੁਰਦੁਆਰਾ ਸਾਹਿਬ ਦੇ ਵਿੱਚ ਸੀਗੀ ਦੇਗ ਦੀ ਸੇਵਾ ਅਤੇ ਆਪਾਂ ਹੁਣ ਲੱਗ ਗਏ ਸੀਗੇ ਇੱਥੇ ਦੇਗ ਬਣਾਉਣ। ਅਤੇ ਜਿਸ ਦਿਨ ਦੇਗ ਦੀ ਸੇਵਾ ਹੁੰਦੀ ਆ ਅਤੇ ਉਸ ਦਿਨ ਰਾਤ ਨੂੰ ਵੀ ਸਾਰੀ ਰਾਤ ਜਿਹੜੀ ਟੈਨਸ਼ਨ ਦੇ ਵਿੱਚ ਜੇ ਜਾਂਦੀ ਹੁੰਦੀ ਹੈ, ਕਿਉਂਕਿ ਮੈਨੂੰ ਤਾਂ ਹੀ ਲੱਗਿਆ ਰਹਿੰਦਾ ਵੀ ਕਿਤੇ ਮੈਂ ਲੇਟ ਨਾ ਹੋ ਜਾਂ, ਮੈਂ ਉੱਠਣ ਦੇ ਵਿੱਚ ਲੇਟ ਨਾ ਹੋ ਜਾਂ। ਨਹੀਂ ਤਾਂ ਵੈਸੇ ਤਾਂ ਮੇਰਾ ਰੂਟੀਨ ਹੈਗਾ ਜੀ, ਮੈਂ 4 ਵਜੇ ਉੱਠ ਜਾਂਦੀ ਹੁੰਦੀ ਹਾਂ ਅਤੇ ਪਰ ਉਸ ਦਿਨ ਫਿਰ ਮੈਨੂੰ ਥੋੜ੍ਹਾ ਜਿਹਾ ਇਹ ਹੁੰਦਾ ਕਿ ਮੈਂ ਜਲਦੀ ਉੱਠ ਜਾਂ। ਅਤੇ ਫਿਰ ਮੈਂ ਇੱਥੇ ਵੀ ਆਪਦਾ ਨਹਾ ਕੇ ਅਤੇ ਆ ਗਈ ਸੀ ਰਸੋਈ ਦੇ ਵਿੱਚ। ਹੁਣ ਇੱਥੇ ਆਪਾਂ ਬਣਾਉਂਦੇ ਹਾਂ ਸਭ ਤੋਂ ਪਹਿਲਾਂ ਤਾਂ ਦੇਗ। ਦੇਗ ਬਣਾ ਕੇ ਅਤੇ ਫਿਰ ਆਪਾਂ ਜਦੋਂ ਦੇਗ ਗੁਰਦੁਆਰਾ ਸਾਹਿਬ ਭੇਜਤੀ ਅਤੇ ਬਾਕੀ ਕੰਮ ਆਪਾਂ ਕਰਾਂਗੇ ਬਾਅਦ ਵਿੱਚ, ਕਿਉਂਕਿ ਸਭ ਤੋਂ ਪਹਿਲਾਂ ਮੇਨ ਜਿਹੜਾ ਕੰਮ ਆਪਣਾ ਜ਼ਰੂਰੀ ਆ ਵੀ ਦੇਗ ਬਣਾਉਣੀ ਅਤੇ ਦੇਗ ਬਣਾ ਕੇ ਅਤੇ ਫਿਰ ਟਾਈਮ 'ਤੇ ਆਪਾਂ ਗੁਰੂ ਘਰ ਭੇਜ ਦਈਏ, ਕਿਉਂਕਿ ਅੱਗੇ ਤਾਂ ਵੈਸੇ ਮੈਂ ਹੀ ਲੈ ਕੇ ਜਾਂਦੀ ਹੁੰਦੀ ਹਾਂ ਅਤੇ ਪਰ ਅੱਜ ਅਰਸ਼ਨੂਰ ਦੇ ਡੈਡੀ ਕਹਿੰਦੇ ਕਿ ਚਲੋ ਵੀ ਮੈਂ ਲੈ ਜਾਊਂਗਾ, ਕਿਉਂਕਿ ਐਂ ਹੁੰਦਾ ਕਿਉਂਕਿ ਮੈਂ 7:15 ਵਜੇ ਤਾਂ ਨੂਰ ਦੀ ਵੈਨ ਆ ਜਾਂਦੀ ਅਰਸ਼ਨੂਰ ਦੀ ਅਤੇ ਫਿਰ ਮੈਂ ਉਹਨੂੰ ਵੀ ਤਿਆਰ ਕਰਨਾ ਹੁੰਦਾ, ਉਹਦੀ ਰੋਟੀ ਸਬਜ਼ੀ ਵੀ ਬਣਾਉਣੀ ਹੁੰਦੀ ਹੈ, ਹੈ ਨਾ। ਅਤੇ ਉਸ ਤੋਂ ਪਹਿਲਾਂ ਫਿਰ ਮੈਂ ਧਾਰਾਂ ਵੀ ਕੱਢਣੀਆਂ ਹੁੰਦੀਆਂ, ਹੈ ਨਾ, ਅਤੇ ਪਸ਼ੂਆਂ ਦੀ ਸਾਂਭ ਸੰਭਾਲ ਵੀ ਹੋ ਜਾਂਦੀ ਆ। ਤਾਂ ਕਰਕੇ ਫਿਰ ਅੱਜ ਉਹ ਕਹਿੰਦੇ ਕਿ ਚੱਲ ਕੋਈ ਗੱਲ ਨਹੀਂ ਕਿ ਤੂੰ ਦੇਗ ਬਣਾ ਲੈ ਅਤੇ ਉਸ ਤੋਂ ਬਾਅਦ ਫਿਰ ਗੁਰਦੁਆਰਾ ਸਾਹਿਬ ਮੈਂ ਚਲਾ ਜਾਊਂਗਾ, ਕਿਉਂਕਿ ਜੇ ਮੈਂ ਗੁਰਦੁਆਰਾ ਸਾਹਿਬ ਜਿੱਦਾਂ ਵੈਸੇ ਆਪਾਂ ਜਾਂਦੇ ਹਾਂ ਤਾਂ ਮੱਥਾ ਟੇਕਣ ਵਾਸਤੇ, ਹੈ ਨਾ, ਤਾਂ ਆਪਾਂ 10 ਮਿੰਟ ਹਾਜ਼ਰੀ ਲਵਾਉਂਦੇ ਹਾਂ ਗੁਰੂ ਘਰ ਦੇ ਵਿੱਚ, 20 ਮਿੰਟ, ਅੱਧਾ ਘੰਟਾ, ਹੈ ਨਾ, ਹਾਜ਼ਰੀ ਲਵਾ ਕੇ ਅਤੇ ਆਪਾਂ ਚਲੋ ਆ ਜਾਂਦੇ ਹਾਂ। ਅਤੇ ਇਹ ਹੁੰਦਾ ਵੀ ਫਿਰ ਇੱਦਾਂ ਹੁੰਦਾ ਕਿ ਆਪਾਂ ਟਾਈਮ ਨਾਲ ਜਾਈਏ ਅਤੇ ਫਿਰ ਆਪਾਂ ਨੂੰ ਉੱਥੇ ਆਪਾਂ ਬੈਠ ਕੇ, ਹੈ ਨਾ, ਵੀ ਪਾਠ ਵੀ ਸੁਣੀਏ 10 ਮਿੰਟ ਬੈਠ ਕੇ। ਅਤੇ ਬਾਕੀ ਐਂ ਹੁੰਦਾ ਕਿ ਫਿਰ ਜਦੋਂ ਅਰਦਾਸ ਤੋਂ ਬਾਅਦ ਫਿਰ ਬਾਬਾ ਜੀ ਕਥਾ ਕਰਨ ਲੱਗ ਜਾਂਦੇ ਨੇ ਅਤੇ ਕਥਾ ਤੋਂ ਬਾਅਦ ਫਿਰ ਵਾਪਸ ਆਉਣਾ ਹੁੰਦਾ, ਯਾਨੀ ਕਿ ਤਕਰੀਬਨ 6:30 ਹੋ ਜਾਂਦੇ ਆ ਗੁਰਦੁਆਰਾ ਸਾਹਿਬ ਤੋਂ ਵਾਪਸ ਆਉਂਦਿਆਂ ਨੂੰ। ਅਤੇ ਤਾਂ ਕਰਕੇ ਫਿਰ 6:30, 6:15 ਹੋ ਜਾਂਦੇ ਆ। ਤਾਂ ਕਰਕੇ ਫਿਰ ਮੈਂ ਕਿਹਾ ਵੀ ਉਸ ਤੋਂ ਬਾਅਦ ਫਿਰ ਮੈਂ ਨੂੰ ਵੀ ਧਾਰਾਂ ਨੂੰ ਵੀ ਲੇਟ ਹੋ ਜੂੰਗੀ ਮੈਂ। ਅਤੇ ਜ਼ਿਆਦਾ ਸਿੱਧੀਆਂ ਵੀ ਧਾਰਾਂ ਨਹੀਂ ਕੱਢੀਆਂ ਜਾਂਦੀਆਂ ਹੈਗੀਆਂ, ਕਿਉਂਕਿ ਸਰਦੀ ਦੇ ਵਿੱਚ ਤਾਂ ਤਕਰੀਬਨ ਮੈਂ ਧਾਰਾਂ ਧੂਰਾਂ ਕੱਢ ਕੇ ਫਿਰ 5:30 ਗੁਰਦੁਆਰਾ ਸਾਹਿਬ ਦੇਗ ਲੈ ਕੇ ਜਾਂਦੀ ਹਾਂ। ਜਦੋਂ ਸਰਦੀਆਂ ਦੇ ਵਿੱਚ ਆਪਣੀ ਦੇਗ ਦੀ ਸੇਵਾ ਆਉਂਦੀ ਆ ਤਾਂ ਉਦੋਂ ਤਾਂ 5:30 ਚਲੀ ਜਾਂਦੀ ਹੁੰਦੀ ਹਾਂ, ਤਾਂ ਵੀ ਉਦੋਂ ਵੈਨ ਵੀ ਲੇਟ ਆਉਂਦੀ ਹੁੰਦੀ ਹੈ ਅਤੇ ਬਾਕੀ ਧਾਰਾਂ ਦਾ ਇਹ ਹੁੰਦਾ ਕਿ ਸਿੱਧੀਆਂ ਚੋਈਆਂ ਜਾਂਦੀਆਂ ਸਰਦੀਆਂ ਦੇ ਵਿੱਚ, ਅਤੇ ਗਰਮੀ ਦੇ ਵਿੱਚ ਫਿਰ ਬਾਹਲੀ ਸਿੱਧੀਆਂ ਧਾਰਾਂ ਵੀ ਨਹੀਂ ਕੱਢੀਆਂ ਜਾਂਦੀਆਂ, ਕਿਉਂਕਿ ਮੈਂ ਧਾਰਾਂ ਕੱਢਣ 5 ਕੁ ਵਜੇ ਲੱਗਦੀ ਹੁੰਦੀ ਹਾਂ।
ਤੇ ਫਿਰ ਮੈਂ ਹੁਣ ਸੋਚਿਆ ਕਿ ਪਹਿਲਾਂ ਮੈਂ ਇੱਥੇ ਦੇਗ ਬਣਾ ਦਾਂ ਤੇ ਦੇਗ ਬਣਾ ਕੇ ਤੇ ਫਿਰ ਆਪਾਂ ਬਾਅਦ ਵਿੱਚ ਆਪਣਾ ਧਾਰਾਂ ਕੱਢਾਂਗੇ ਫਿਰ, ਕਿਉਂਕਿ ਨੂਰ ਦੇ ਡੈਡੀ ਗੁਰਦੁਆਰਾ ਸਾਹਿਬ ਲੈ ਜਾਣਗੇ ਦੇਗ, ਤੇ ਫਿਰ ਆਪਾਂ ਆਪਣੇ ਜਿਹੜੇ ਕੰਮ ਧੰਦੇ ਉਹ ਬਾਅਦ ਵਿੱਚ ਕਰੀ ਜਾਵਾਂਗੇ। ਬਾਕੀ ਘਿਓ ਵਗੈਰਾ ਤਾਂ ਮੈਂ ਪਹਿਲਾਂ ਹੀ ਜਿੱਦਾਂ ਕਿ ਹੈ ਨਾ ਵੀ ਮਲਾਈ ਗਰਮ ਕਰਦੀ ਹੁੰਦੀ ਹਾਂ, ਮਲਾਈ ਜਿਵੇਂ ਰਿੜਕਦੀ ਹੁੰਦੀ ਹਾਂ ਅਤੇ ਰਿੜਕ ਕੇ ਅਤੇ ਫਿਰ ਮੈਂ ਘਿਓ ਤਾਂ ਪਹਿਲਾਂ ਹੀ ਮੇਰਾ ਵੀ ਆਪਣਾ ਹੁੰਦਾ ਹੀ ਆ, ਘਰ ਦਾ ਜੁੜਿਆ ਹੁੰਦਾ। ਅਤੇ ਮੈਂ ਇੱਦਾਂ ਕਰਦੀ ਹਾਂ, ਜਿਹੜਾ ਡੇਲੀ ਆਪਦੇ ਹੈ ਨਾ ਵੀ ਵਰਤਣ ਵਾਲਾ ਹੁੰਦਾ ਉਹ ਤਾਂ ਅੱਡ ਕੱਢ ਲੈਂਦੀ ਹਾਂ, ਅਤੇ ਜਿਹੜਾ ਮੈਂ ਜੋਤ ਲਾਉਣੀ ਹੁੰਦੀ ਹੈ ਵੀ ਘਰੇ ਡੇਲੀ ਹੈ ਨਾ ਸ਼ਾਮ ਦੇ ਟਾਈਮ 'ਤੇ ਆਪਾਂ ਜੋਤ ਲਾਉਂਦੇ ਹਾਂ, ਅਤੇ ਫਿਰ ਜਿਹੜੀ ਦੇਗ ਵਾਸਤੇ ਆਪਾਂ ਰੱਖਦੇ ਹਾਂ ਹੈ ਨਾ ਘਿਓ, ਅਤੇ ਉਹ ਫਿਰ ਮੈਂ ਇੱਕ ਸਾਈਡ ਜਿੱਦਾਂ ਨਾ ਇਹ ਡੱਬੇ ਸੀਗੇ ਆਪਣੇ ਕੋਲ ਪੁਰਾਣੇ ਘਿਓ ਵਾਲੇ ਖਾਲੀ ਹੋਏ, ਅਤੇ ਫਿਰ ਮੈਂ ਇਹਨਾਂ ਡੱਬਿਆਂ ਦੇ ਵਿੱਚ ਅੱਡ ਹੀ ਉਹ ਗਰਮ ਕਰਕੇ ਉਹ ਅੱਡ ਹੀ ਅਲੱਗ ਹੀ ਰੱਖ ਲੈਂਦੀ ਹੁੰਦੀ ਹਾਂ। ਫਿਰ ਸੁੱਚਮ ਰਹਿ ਜਾਂਦੀ ਹੈ, ਨਹੀਂ ਤਾਂ ਕਈ ਵਾਰੀ ਐਂ ਹੁੰਦਾ ਜਿਵੇਂ ਕਿ ਜੂਠੇ ਮੁੱਠੇ ਹੱਥ ਨਾ ਲੱਗ ਜਾਣ। ਅਤੇ ਫਿਰ ਮੈਂ ਡੱਬਿਆਂ ਦੇ ਵਿੱਚ ਪਾ ਕੇ ਅਤੇ ਫਿਰ ਮੈਂ ਜਿੱਥੇ ਆਪਾਂ ਜੋਤ ਲਾਉਂਦੇ ਹਾਂ ਉਸ ਕਮਰੇ ਦੇ ਵਿੱਚ ਹੈ ਨਾ, ਬਾਬਾ ਜੀ ਵਾਲੇ 'ਚ, ਅਤੇ ਉੱਥੇ ਮੈਂ ਘਿਓ ਰੱਖ ਲੈਂਦੀ ਹਾਂ, ਕਿਉਂਕਿ ਜੇ ਮੈਂ ਫਰਿੱਜ ਦੇ ਵਿੱਚ ਉਵੇਂ ਫਿਰ ਰੱਖਾਂ ਤਾਂ ਫਿਰ ਵੀ ਐਂ ਹੁੰਦਾ ਕਈ ਵਾਰੀ ਬੱਚਿਆਂ ਦਾ ਨਹੀਂ ਪਤਾ ਹੁੰਦਾ, ਕੋਈ ਜੂਠੇ ਮੁੱਠੇ ਹੱਥ ਲੱਗ ਜਾਣ, ਅਤੇ ਫਿਰ ਇਸ ਚੀਜ਼ ਦਾ ਵਹਿਮ ਜਿਹਾ ਰਹਿੰਦਾ ਆਪਦੇ ਮਨ ਨੂੰ। ਅਤੇ ਹੁਣ ਮੈਂ ਇੱਥੇ ਬਸ ਵੀ ਜਿੱਦਾਂ ਪ੍ਰਸ਼ਾਦ ਵਾਸਤੇ, ਦੇਗ ਵਾਸਤੇ ਜਿਹੜਾ ਆਟਾ ਇਹ ਭੁੰਨ ਰਹੀ ਹਾਂ, ਅਤੇ ਆਟਾ ਭੁੰਨ ਕੇ ਅਤੇ ਮੈਂ ਇੱਕ ਸਾਈਡ ਆਟਾ ਭੁੰਨ ਰਹੀ ਹਾਂ ਅਤੇ ਇੱਕ ਸਾਈਡ ਮੈਂ ਜਿੱਦਾਂ ਕਿ ਪਾਣੀ ਰੱਖਤਾ ਸੀ ਗਰਮ, ਅਤੇ ਉਹਦੇ ਵਿੱਚ ਹੀ ਮੈਂ ਖੰਡ ਪਾ ਤੀ ਸੀ, ਕਿਉਂਕਿ ਖੰਡ ਜਿਹੜੀ ਨਾ ਇਸ ਵਾਰੀ ਜ਼ਿਆਦਾ ਥੋੜ੍ਹੀ ਜਿਹੀ ਮੋਟੀ ਸੀਗੀ, ਅਤੇ ਫਿਰ ਮੈਂ ਉਹ ਪਾਣੀ ਦੇ ਵਿੱਚ ਹੀ ਪਾ ਲਈ। ਮੈਂ ਕਿਹਾ ਵੀ ਇਸ ਤਰ੍ਹਾਂ ਜਿਹੜਾ ਪਾਣੀ ਗਰਮ ਹੋ ਜਾਊਗਾ, ਉਹਦੇ ਵਿੱਚ ਖੰਡ ਜਿਹੜੀ ਹੈ ਛੇਤੀ ਮੈਲਟ ਜਿਹੀ ਹੋ ਜਾਊਗੀ ਅਤੇ ਫਿਰ ਦੇਗ ਜਿਹੜੀ ਸੋਹਣੀ ਬਣ ਜਾਂਦੀ ਆ। ਅਤੇ ਬਾਕੀ ਹੈ ਨਾ ਜਦੋਂ ਆਪਾਂ ਗੁਰੂ ਘਰੇ ਕੋਈ ਵੀ ਚੀਜ਼ ਲੈ ਕੇ ਜਾਂਦੇ ਹਾਂ ਤਾਂ ਬੜੇ ਸਤਿਕਾਰ ਨਾਲ, ਪਿਆਰ ਨਾਲ ਬਣਾ ਕੇ ਅਤੇ ਆਪਾਂ ਦੇਗ ਜਿਵੇਂ ਲੈ ਕੇ ਜਾਂਦੇ ਹਾਂ ਤਾਂ ਫਿਰ ਹੀ ਫਾਇਦਾ ਹੈ ਨਾ। ਅਤੇ ਇੱਥੇ ਅਰਸ਼ਨੂਰ ਦੇ ਡੈਡੀ ਵੀ ਉੱਠ ਕੇ ਆ ਗਏ ਸੀਗੇ, ਅਤੇ ਫਿਰ ਉਹ ਕਹਿੰਦੇ ਸੀ, ਉਹਨਾਂ ਨੂੰ ਮੈਂ ਕਿਹਾ ਸੀ ਕਿ ਤੁਸੀਂ ਨਹਾ ਲਓ ਬਸ, ਅਤੇ ਦੇਗ ਬਣ ਚੱਲੀ, ਤੁਸੀਂ ਨਹਾ ਲਓ ਅਤੇ ਫਿਰ ਨਹਾ ਕੇ ਬਾਅਦ ਵਿੱਚ ਤੁਸੀਂ ਲੈ ਜਾਓ, ਜਦ ਤੱਕ ਤੁਸੀਂ ਨਹਾ ਕੇ ਆਉਂਗੇ ਤਾਂ ਦੇਗ ਬਣ ਜਾਊਗੀ।
ਤੇ ਹਾਂਜੀ, ਇੱਥੇ ਜਿਹੜਾ ਆਟਾ ਚੰਗੀ ਤਰ੍ਹਾਂ ਆਪਾਂ ਭੁੰਨ ਲਿਆ ਸੀਗਾ ਤੇ ਉਧਰ ਪਾਣੀ ਵੀ ਆਪਣਾ ਜਿਹੜਾ ਗਰਮ ਹੋ ਗਿਆ ਸੀਗਾ। ਤੇ ਹੁਣ ਆਪਾਂ ਵਿੱਚ ਪਾ ਦਿੱਤਾ ਹੈਗਾ ਪਾਣੀ। ਤੇ ਪਾਣੀ ਪਾ ਕੇ ਇਹਨੂੰ ਹੁਣ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਦਾਂਗੇ, ਚੰਗੀ ਤਰ੍ਹਾਂ ਇਹਨੂੰ ਹਿਲਾਵਾਂਗੇ। ਤੇ ਜਿਹੜੀ ਦੇਗ ਆ ਉਹ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਸੀ। ਅੱਜ ਦੇਗ ਜਿਹੜੀ ਬਾਹਲੀ ਵਧੀਆ ਬਣੀ ਸੀਗੀ। ਤੇ ਹਾਂਜੀ, ਲਓ ਜੀ, ਇੱਥੇ ਦੇਗ ਆਪਣੀ ਠੰਡੀ ਵੀ ਹੋ ਗਈ ਸੀਗੀ। ਤੇ ਫਿਰ ਹੁਣ ਮੈਂ ਕੱਢ ਰਹੀ ਸੀਗੀ ਡੋਲ ਦੇ ਵਿੱਚ। ਤੇ ਇਹਦੇ 'ਚ ਲੈ ਕੇ ਜਾਣੀ ਸੌਖੀ ਇਹਨਾਂ ਨੂੰ। ਮੈਂ ਤਾਂ ਵੈਸੇ ਆਪਣਾ ਦੂਸਰਾ ਡੋਂਗਾ ਹੈਗਾ, ਲੈ ਕੇ ਆਂਦਾ ਸੀਗਾ ਮੈਂ ਦੇਗ ਲਈ ਸਪੈਸ਼ਲ, ਤੇ ਮੈਂ ਤਾਂ ਉਹਦੇ 'ਚ ਲੈ ਜਾਂਦੀ ਹੁੰਦੀ ਹਾਂ। ਤੇ ਫਿਰ ਮੈਂ ਕਿਹਾ ਚਲੋ ਇਹਨਾਂ ਨੂੰ ਤਾਂ ਮੈਂ ਇਹਦੇ 'ਚ ਲੈ ਪਾ ਦਿੰਦੀ ਹਾਂ ਡੋਲ ਦੇ ਵਿੱਚ, ਵੀ ਚਲੋ ਲਿਜਾਣੀ ਸੌਖੀ ਆ। ਤੇ ਹੁਣ ਇੱਥੇ ਮੈਂ ਪਾ ਦਿਆਂ ਦੇਗ। ਦੇਗ ਪਾ ਕੇ ਤੇ ਫਿਰ ਨਾਲ ਹੀ ਆਪਾਂ ਪਾਣੀ ਰੱਖ ਦਾਂਗੇ ਪਾ ਕੇ। ਤੇ ਉਸ ਤੋਂ ਬਾਅਦ ਫਿਰ ਆਪਾਂ ਘਰੇ ਧੂਫ ਬੱਤੀ ਕਰਾਂਗੇ ਤੇ ਧੂਫ ਬੱਤੀ ਕਰਕੇ ਫਿਰ ਆਪਾਂ ਜਿਹੜੇ ਆਪਣੇ ਕੰਮ ਧੰਦੇ ਕਰਾਂਗੇ। ਤੇ ਬਾਕੀ ਇਸ ਤੋਂ ਅੱਗੇ ਮੈਂ ਜਿਹੜੀ ਜਦੋਂ ਬਾਅਦ 'ਚ ਮੈਂ ਆਪਣਾ ਵਿਹੜੇ ਦੇ ਵਿੱਚ ਝਾੜੂ ਵਗੈਰਾ ਲਗਾਉਂਗੀ, ਤੇ ਵਿਹੜੇ ਦੇ ਵਿੱਚ ਮੈਂ ਲਗਾਉਂਗੀ ਝਾੜੂ, ਬੋਕਰ ਲਾਉਂਗੀ ਤੇ ਬਾਹਰੋਂ ਸੁੰਬਰੂੰਗੀ ਹੁਣ। ਤੇ ਕੰਮ ਧੰਦਾ ਜਿਹੜਾ ਆਪਾਂ ਬਾਹਰ ਦਾ ਕਰਾਂਗੇ। ਤੇ ਉੱਥੇ ਮੈਂ ਆਪਣੀ ਜਿਹੜੀ ਵੋਇਸ ਓਵਰ ਸੀਗੀ ਉਹ ਨਹੀਂ ਕੀਤੀ ਕੋਈ ਵੀ, ਕਿਉਂਕਿ ਬਾਹਰ ਜਿਹੜੀ ਆਵਾਜ਼ ਆ ਰਹੀ ਸੀਗੀ, ਜਿੱਦਾਂ ਬਾਬਾ ਜੀ ਪਾਠ ਕਰ ਰਹੇ ਸੀ, ਪੜ੍ਹ ਰਹੇ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਅਤੇ ਫਿਰ ਬਾਣੀ ਸੁਣਿਓ ਤੁਸੀਂ, ਉਹ ਬਹੁਤ ਵਧੀਆ ਲੱਗਦੀ ਹੈ। ਫਿਰ ਮੈਂ ਉੱਥੇ ਜਿਹੜੀ ਆਵਾਜ਼ ਜਿਹੜੀ ਬੰਦ ਕਰਤੀ ਸੀਗੀ, ਤਾਂ ਕਰਕੇ ਆਵਾਜ਼ ਬੰਦ ਕੀਤੀ ਸੀਗੀ ਵੀ ਚਲੋ ਤੁਸੀਂ ਵੀ ਗੁਰਬਾਣੀ ਸੁਣਿਓ। ਅਤੇ ਕਿਉਂਕਿ ਸਵੇਰੇ ਕਈ ਵਾਰੀ ਆਪਾਂ ਉੱਠਣ 'ਚ ਲੇਟ ਤਾਂ ਹੋ ਜਾਂਦੇ ਹਾਂ, ਅਤੇ ਜਦੋਂ ਲੇਟ ਹੋ ਜਾਂਦੇ ਨਾ ਤਾਂ ਮੈਨੂੰ ਪਤਾ ਨਹੀਂ ਕਿਉਂ ਮੈਨੂੰ ਆਪਣੇ ਆਪ 'ਤੇ ਖਿਝ ਚੜ੍ਹਨ ਲੱਗ ਜਾਂਦੀ ਹੈ, ਕਿਉਂਕਿ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਕੰਮ ਧੰਦੇ ਕਰਦੇ ਹਾਂ ਨਾ, ਤਾਂ ਮਨ ਨੂੰ ਇੰਨਾ ਸਕੂਨ ਮਿਲਦਾ ਨਾ ਸਵੇਰ ਅੰਮ੍ਰਿਤ ਵੇਲੇ ਦਾ ਜਿਹੜਾ ਜਾਗਣਾ ਹੈ ਨਾ, ਅਤੇ ਸਰੀਰ ਨੂੰ ਤੰਦਰੁਸਤੀ ਵੀ ਮਿਲਦੀ ਹੈ ਹੈ ਨਾ, ਅਤੇ ਸਕੂਨ ਜਿਹਾ ਵੀ ਮਿਲਦਾ ਆਪਣੇ ਮਨ ਨੂੰ ਇੱਕ ਵੀ ਅੰਮ੍ਰਿਤ ਵੇਲੇ 'ਚ ਨਾਲੇ ਤਾਂ ਆਪਾਂ ਕੰਮ ਧੰਦੇ ਕਰਦੇ ਹਾਂ ਤਾਂ ਨਾਲੇ ਗੁਰਬਾਣੀ ਸੁਣਦੇ ਹਾਂ ਹੈ ਨਾ। ਅਤੇ ਗੁਰਦੁਆਰਾ ਸਾਹਿਬ 'ਚੋਂ ਜਿੱਦਾਂ ਆਵਾਜ਼ ਆਉਂਦੀ ਹੈ, ਗੁਰਬਾਣੀ ਸੁਣਦੇ ਹਾਂ ਤਾਂ ਮਨ ਨੂੰ ਨਾ ਜਿਹੜਾ ਵੱਖਰਾ ਹੀ ਸਕੂਨ ਜਿਹਾ ਮਿਲਦਾ ਏ। ਹਾਂਜੀ, ਅਤੇ ਹੁਣ ਮੈਂ ਇੱਥੋਂ ਲੱਗ ਗਈ ਸੀਗੀ ਸਾਫ਼ ਕਰਨ। ਪਹਿਲਾਂ ਪਹਿਲਾਂ ਮੈਂ ਸਾਫ਼ ਕਰ ਲੂੰਗੀ, ਅਤੇ ਕਿਉਂਕਿ ਕਮਰੇ ਦੇ ਵਿੱਚ ਤਾਂ ਮੈਂ ਪਹਿਲਾਂ ਝਾੜੂ ਲਾਤਾ ਸੀਗਾ, ਰਸੋਈ ਦੇ ਵਿੱਚ ਵੀ ਝਾੜੂ ਲਗਾ ਲਿਆ ਸੀਗਾ। ਜਦੋਂ ਗੈਸ ਵਗੈਰਾ ਸਾਫ਼ ਕੀਤਾ ਸੀਗਾ ਉਦੋਂ ਮੈਂ ਝਾੜੂ ਵਗੈਰਾ ਇੱਧਰੋਂ ਕੱਢ ਲਿਆ ਸੀਗਾ, ਕਿਉਂਕਿ ਮੈਨੂੰ ਐਂ ਸੀ ਕਿ ਹੈ ਨਾ ਇੱਥੇ ਵੀ ਜੋਤ ਬੱਤੀ ਕਰਨੀ ਹੁੰਦੀ ਆ। ਉਹ ਤਾਂ ਮੈਂ ਸਵੇਰੇ ਡੇਲੀ ਹਰ ਰੋਜ਼ ਹੀ ਪਹਿਲਾਂ ਝਾੜੂ ਲਾਉਂਦੀ ਇੱਥੇ ਉੱਠ ਕੇ ਨਹਾ ਕੇ, ਅਤੇ ਬਾਅਦ ਵਿੱਚ ਫਿਰ ਇੱਥੋਂ ਸਾਫ਼ ਕਰਕੇ ਹੈ ਨਾ ਉੱਪਰੋਂ ਸਾਰੀ ਪਾਰੀ ਸਾਫ਼ ਕਰਕੇ ਅਤੇ ਫਿਰ ਜੋਤ ਬੱਤੀ ਕਰਦੀ ਹੁੰਦੀ ਹਾਂ, ਧੂਪ ਬੱਤੀ ਫੇਰ ਕਰਦੀ ਹੁੰਦੀ ਹਾਂ। ਅਤੇ ਰਸੋਈ ਦੇ ਵਿੱਚੋਂ ਵੀ ਅੱਜ ਮੈਂ ਪਹਿਲਾਂ ਝਾੜੂ ਵਗੈਰਾ ਕੱਢ ਕੇ ਅਤੇ ਗੈਸ ਸਾਫ਼ ਕਰਕੇ ਬਾਅਦ 'ਚ ਹੀ ਦੇਗ ਬਣਾਉਣ ਲੱਗੀ ਸੀਗੀ। ਅਤੇ ਹੁਣ ਮੈਂ ਬਸ ਉੱਪਰੋਂ ਇੱਥੋਂ ਸਾਫ਼ ਕਰ ਦਿਆਂ, ਕਿਉਂਕਿ ਉੱਪਰੋਂ ਮੈਂ ਫਿਰ ਬਾਅਦ ਵਿੱਚ ਸਾਫ਼ ਕਰਦੀ ਹੁੰਦੀ ਹਾਂ, ਪਹਿਲਾਂ ਨੀਚੋਂ ਝਾੜੂ ਲਗਾ ਲੈਂਦੀ ਹੁੰਦੀ ਹਾਂ। ਹੁਣ ਉੱਪਰੋਂ ਸਾਫ਼ ਕਰਕੇ ਅਤੇ ਆਪਾਂ ਇੱਥੇ ਜੋਤ ਬੱਤੀ ਕਰ ਦਿੰਦੇ ਹਾਂ ਜੀ। ਅਤੇ ਜੋਤ ਬੱਤੀ ਕਰਨ ਤੋਂ ਬਾਅਦ ਫਿਰ ਆਪਾਂ ਜਿਹੜਾ ਆਪਾਂ ਅਗਲੇ ਆਪਦੇ ਜਿਹੜੇ ਘਰ ਦੇ ਕੰਮ ਧੰਦੇ ਨੇ ਉਹ ਕਰਦੇ ਹਾਂ, ਕਿਉਂਕਿ ਫਿਰ ਉਸ ਤੋਂ ਬਾਅਦ ਮੈਂ ਟਾਈਮ ਦੇਖ ਕੇ ਅਤੇ ਫਿਰ ਜੇ ਤਾਂ ਮੇਰਾ ਟਾਈਮ ਜੇ ਤਾਂ 5 ਵੱਜ ਗਏ ਹੋਏ ਫਿਰ ਤਾਂ ਮੈਂ ਧਾਰਾਂ ਕੱਢ ਲੂੰਗੀ, ਅਤੇ ਜੇ ਹਾਲੇ ਸਿੱਧਿਆਂ ਹੋਇਆ ਤਾਂ ਫਿਰ ਆਪਾਂ ਪਹਿਲਾਂ ਵਿਹੜਾ ਵੂਹੜਾ ਸੁੰਬਰ ਲਾਂਗੇ।
ਹਾਂਜੀ, ਲਓ ਜੀ, ਇੱਥੇ ਹੁਣ ਮੈਂ ਲੱਗ ਗਈ ਸੀਗੀ ਝਾੜੂ ਲਾਉਣ, ਜਾਣੀ ਕਿ ਵਿਹੜੇ ਦੇ ਵਿੱਚ ਸੁੰਬਰਦੀ ਹਾਂ ਅਤੇ ਬਾਹਰ ਚੌਂਤਰੇ ਦੇ ਵਿੱਚ ਝਾੜੂ ਲਗਾ ਦਿੰਦੀ ਹਾਂ, ਕਿਉਂਕਿ ਹਲੇ ਮੈਂ ਟਾਈਮ ਦੇਖਿਆ ਸੀ, ਟਾਈਮ ਹਲੇ ਥੋੜ੍ਹਾ ਸੀਗਾ ਅਤੇ ਫਿਰ ਮੈਂ ਧਾਰਾਂ ਨੂੰ ਹਜੇ ਸਿੱਧਿਆ ਸੀਗਾ ਅਤੇ ਮੈਂ ਸੋਚਿਆ ਕਿ ਚਲ ਆਪਾਂ ਉਨੀ ਦੇਰ ਇੱਧਰਲਾ ਜਿਹੜਾ ਕੰਮ ਖਤਮ ਕਰ ਲੈਂਦੇ ਹਾਂ, ਫਿਰ ਧਾਰਾਂ ਕੱਢਾਂਗੇ।
ਮਨ ਸੁਹਾਵਣ ਦੁਆਰੈ। ਏ ਰਸਨਾ ਤੂੰ ਅਮਰਤ ਰਾਚ ਰਹੇ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ। ਔਰ ਦੂਜੀ ਤੇ ਤੇਰਾ ਰਸ ਪੱਲੇ ਨਾ ਪਾਏ, ਰਸ ਪਾਏ ਪੱਲੇ ਜੀਉ, ਰਸ ਬਹੁਰ ਨਾ ਤ੍ਰਿਸ਼ਨਾ ਲਾਗੇ ਆਏ। ਇਹੋ ਰਸ ਕਰਮੀ ਪਾਈਐ, ਸਤਿਗੁਰ ਮਿਲੇ ਵਡਿਆਈ। ਕਹਿ ਨਾਨਕ ਰੰਗ ਰਸ ਵਿਸਰੈ, ਜਾ ਵਸੇ ਮਨ ਆਏ। ਏ ਸਰੀਰਾ ਮੇਰਿਆ, ਤੁਮ ਮੈਂ ਜੋਤ ਲਗੀ ਤਾਂ ਤੂੰ ਜਗ ਮਹਿ ਆਇਆ। ਹਰ ਜੋਤ ਲਗੀ ਤੁਧ ਵਿੱਚ, ਤਾਂ ਤੂੰ ਜਗ ਮਹਿ ਆਇਆ। ਆਪੇ ਮਾਤਾ ਆਪੇ ਪਿਤਾ ਜੀਉ ਪਾਏ ਜਗਤ ਵਸਾਇਆ। ਗੁਰ ਪ੍ਰਸਾਦੀ ਬੁਝਿਆ ਤੈਂ ਚਲਤ ਹੋਇਆ, ਚਲਤ ਨਦਰੀ ਆਇਆ। ਕਹਿ ਨਾਨਕ ਸ੍ਰੇਸ਼ਟ ਕਾ ਮੂਲ ਰਚਿਆ, ਜੋਤ ਰਾਸੀ ਤਾਂ ਤੂੰ ਜਗ ਮਹਿ ਆਇਆ। ਮਨ ਚਾਉ ਕਾ ਗਾਵੋ ਜਨ ਸੁਨਿਆਰ ਮੰਗਲ ਗਾਉ, ਸੱਚੀ ਮੰਦਰ ਬਣਿਆ। ਹਰ ਕਉ ਮੰਗਲ ਸਜੀਓ, ਸੋ ਸਰੀਰ ਨਾ ਵਿਆਪੇ। ਗੁਰ ਚਰਨ ਲਾਗੇ ਬੈਂਸ ਬਾਜੇ, ਆਪਣਾ ਅੰਤਰ ਜਾਪੇ। ਅਨਹਦ ਬਾਣੀ ਉਰਤ ਵਜਾਵ, ਹਰ ਨਾਮ ਆਰਤ ਸੋਗੋ। ਕਹਿ ਨਾਨਕ ਆਮ ਬਲਿਆ ਕਰਨ ਕਾਰਨ ਜੋਗੋ। ਸਰੀਰਾ ਮੇਰਿਆ ਇਸ ਜਗ ਮਹਿ ਆਇ ਕਰ ਜਾ, ਕਰਮ ਕਮਾਇਆ। ਹਰ ਜੀਉ ਵਾਜਾ ਪਉ ਵਜਾਇਆ। ਵਜਾਇਆ ਵਾਜਾ ਪਉ ਨਾਮ ਦੁਆਰੇ, ਪ੍ਰਭੂ ਜੀਉ ਰਸਨਾ ਦੇ ਰਸਾਇਆ। ਗੁਰਦੁਆਰੇ ਹਰ ਕਾਮ ਨਾਮ ਦੁਆਰ ਵਸਾਇਆ। ਕਹਿੰਦੇ ਗੁਰੂ ਨਾਮ ਮੰਗਲ ਜਨਤਾ ਜਾਈ ਪਾਇਆ। ਕਰਮਾਂ ਕਾ ਪਿਆਰੇ ਜੀਉ ਗੁਰੂ ਰਾਮ ਵਾਜਾ ਪਉ ਵਜਾਇਆ। ਗੁਰ ਸਾਚਾ ਸੋਹਿਲਾ ਸਾਚੇ ਘਰ ਗਾਵੇ, ਗਾਵੇ ਨਾਮ ਸੋਹਿਲਾ ਕਰ ਕਰ ਸਦਾ ਸਚ ਗਵਾਵੇ। ਸਚੋ ਆਵੇ ਜਗਤ ਪਾਵੇ, ਗੁਰਮੁਖ ਬਿਨਾ ਬਜਾਵੇ। ਸਤਿ ਨਾਮ ਸਤ ਮੈਂ ਜਿਸ ਵਸਤੇ ਸੋ ਜਨ ਪਾਵੇ। ਕਹਿ ਨਾਨਕ ਸੋਹਿਲਾ ਸੱਚੇ ਘਰ ਗਾਵੇ। ਅੰਗ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰ ਸਗਲ ਸੂਰੇ। ਦੂਰ ਕਰੋ ਸੰਸਾਰ ਉਤਰ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਕਰਤ, ਪੂਰ ਗੁਰ ਤੇ ਜਾਣੀ। ਸੁਣ ਕੇ ਪੁਨੀਤ ਕਹਤੇ ਪੁਰਖ, ਸਤਿਗੁਰ ਰਹਿਆ ਭਰਪੂਰੇ। ਵਾਜੀਆਂ ਤੂਰੇ। ਸੁਣ ਕੇ ਸੰਗੀਤ ਕਹਤੇ ਜਿਸ ਰਾਗ ਵਧਾਈ ਲਾਇਆ। ਵੇਲਾ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਦੂਰ। ਚਰਨ ਆਪ। ਜਿਨ ਰਾਮ।
ਹਾਂਜੀ, ਲਓ ਜੀ, ਹੁਣ ਮੈਂ ਅੰਦਰੋਂ ਝਾੜੂ ਵਿਹੜੇ ਦੇ ਵਿੱਚ ਸਾਰਾ ਸੁੰਬਰ ਕੇ ਤੇ ਬਾਹਰ ਗੇਟ ਦੇ ਉੱਪਰ ਵੀ ਲੱਗ ਗਈ ਸੀ ਇੱਥੇ ਬੁੱਕਰ ਲਾਉਣ, ਤੇ ਇੱਥੋਂ ਵੀ ਬਸ ਤਕਰੀਬਨ ਸਾਰਾ ਮੈਂ ਸੁੰਬਰ ਲੈਂਦੀ ਹਾਂ। ਤੇ ਬਾਕੀ ਜੀ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਜਿਹੜੀ ਵੀਡੀਓ ਕਿੱਦਾਂ ਦੀ ਲੱਗਦੀ ਹੁੰਦੀ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਲਈ ਬਸ ਇੰਨਾ ਕੁ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।